ਜੁਗ ਜੁਗ ਜੀਵੇ ਰੱਬਾ ਮੇਰਾ ਸੋਹਣਾ ਵੀਰ ਪਿਆਰਾ, ਜੁਗ ਜੁਗ ਜੀਵੇ ਰੱਬਾ ਮੇਰਾ ਸੋਹਣਾ ਵੀਰ ਪਿਆਰਾ, ਬਾਪੂ ਦੇ ਦਿਲ ਦਾ ਟੁਕੜਾ ਤੇ।
ਕਈ ਤਰ੍ਹਾਂ ਦੇ ਤਿਉਹਾਰਾਂ ਨਾਲ ਸਜੇ ਦੇਸ਼ ਭਾਰਤ ਅੰਦਰ ਰੱਖੜੀ ਦਾ ਤਿਉਹਾਰ ਵੀ ਖਾਸ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ।
ਜੁਗ ਜੁਗ ਜੀਵੇ ਰੱਬਾ ਮੇਰਾ ਸੋਹਣਾ ਵੀਰ ਪਿਆਰਾ, ਜੁਗ ਜੁਗ ਜੀਵੇ ਰੱਬਾ ਮੇਰਾ ਸੋਹਣਾ ਵੀਰ ਪਿਆਰਾ।
ਸੱਤ ਅਗਸਤ ਨੂੰ ਵੀ ਦੇਸ਼ ਭਰ ਅੰਦਰ ਭੈਣਾਂ ਨੇ ਭਰਾਵਾਂ ਦੇ ਗੁੱਟ ਤੇ ਰੱਖੜੀ ਬੰਨ੍ਹ ਕੇ ਆਪਣੇ ਵੀਰਾਂ ਲਈ ਦੁਆਵਾਂ ਮੰਗੀਆਂ। ਇਹ ਤਸਵੀਰਾਂ ਬਠਿੰਡਾ ਸ਼ਹਿਰ ਦੀਆਂ ਨੇ, ਜਿੱਥੇ ਬਾਜ਼ਾਰ ਪੂਰੀ ਤਰ੍ਹਾਂ ਨਾਲ ਸਜੇ ਹੋਏ ਨੇ। ਭੈਣਾਂ ਨੇ ਆਪਣੇ ਭਰਾਵਾਂ ਲਈ ਸੁੰਦਰ ਰੱਖੜੀਆਂ ਦੀ ਖਰੀਦਦਾਰੀ ਕੀਤੀ ਤਾਂ ਭਰਾਵਾਂ ਨੇ ਵੀ ਰੱਖੜੀ ਤੇ ਭੈਣਾਂ ਨੂੰ ਦੇਣ ਲਈ ਤੋਹਫੇ ਖਰੀਦੇ। ਸਜੇ ਬਾਜ਼ਾਰਾਂ ਅੰਦਰ ਭੈਣਾਂ ਮਹਿੰਦੀ ਲਗਵਾਉਂਦੀਆਂ ਤੇ ਮਠਿਆਈਆਂ ਖਰੀਦਦੀਆਂ ਵੀ ਨਜ਼ਰ ਆਈਆਂ। ਭੈਣਾਂ ਨੇ ਆਪਣੇ ਭਰਾਵਾਂ ਲਈ ਪਿਆਰ ਦੇ ਨਾਲ-ਨਾਲ ਸਰਹੱਦਾਂ ਉੱਤੇ ਦੇਸ਼ ਦੀ ਸੁਰੱਖਿਆ ਕਰਦੇ ਫੌਜੀ ਵੀਰਾਂ ਨੂੰ ਵੀ ਸ਼ੁਭ ਕਾਮਨਾਵਾਂ ਭੇਂਟ ਕੀਤੀਆਂ।
ਮੈਨੂੰ ਵੀ ਬੜਾ ਇੰਤਜ਼ਾਰ ਰਹਿੰਦਾ ਹੈ। ਮੈਂ ਕਹਿੰਦੀ ਹਾਂ ਸਾਰੇ ਭਰਾ ਸਲਾਮਤ ਰਹਿਣ ਸਾਰੀਆਂ ਭੈਣਾਂ ਦੇ।
ਅੱਜ ਕੱਲ੍ਹ ਦੇ ਬੱਚਿਆਂ 'ਚ ਇੰਨਾ ਪਿਆਰ ਨਹੀਂ ਰਿਹਾ, ਉਹ ਇੱਕ ਦੂਜੇ ਨਾਲ ਇੰਨਾ ਪਿਆਰ ਸਤਿਕਾਰ ਨਹੀਂ ਕਰਦੇ। ਤਾਂ ਮੇਰਾ ਇਹੀ ਸੰਦੇਸ਼ਾ ਹੋਊਗਾ ਉਹਨਾਂ ਨੂੰ ਕਿ ਆਪਣੀ ਭੈਣਾਂ ਨੂੰ ਉਦਾਂ ਹੀ ਪਿਆਰ ਕਰੋ, ਭੈਣਾਂ ਵੀ ਆਪਣੇ ਭਰਾਵਾਂ ਦੀ ਉਦਾਂ ਹੀ ਮਾਨ ਸਨਮਾਨ ਕਰਨ।
ਤਿਉਹਾਰ ਥੋੜ੍ਹਾ ਜਿਹਾ ਖਾਸ ਹੁੰਦਾ ਵੀ ਆਪਾਂ ਭੈਣ ਵਾਸਤੇ ਆਪਾਂ ਅੱਡ ਟਾਈਮ ਕੱਢਦੇ ਹੈਗੇ ਆ, ਆਪਾਂ ਰੱਖੜੀ ਬਣਵਾਉਂਦੇ ਹੈਗੇ ਆ। ਉਹ ਭਾਵੇਂ ਆਪਾਂ ਸਾਰੇ ਸਾਲ ਲੜਦੇ ਰਹੀਏ, ਪਰ ਇਹ ਦਿਨ ਥੋੜ੍ਹਾ ਖਾਸ ਹੁੰਦਾ ਤੇ ਉਹਨਾਂ ਲਈ ਮੈਂ ਹੁਣ ਥੋੜ੍ਹਾ ਜਿਹਾ ਗਿਫਟ ਲੈਣ ਆਇਆ ਇੱਥੇ ਬਾਜ਼ਾਰ 'ਚ।
मैं ये इस दिन के लिए पूरी तैयारी करती हूँ, मेहंदी भी बहुत अच्छे से लगवाती हूँ और जो भी तैयारी होती है, थाली भी बहुत अच्छे से सजाती हूँ उनके लिए सिर्फ, क्योंकि वो हमेशा मेरे साथ रहते हैं। ज़रूरी नहीं है आपके घर में जो बहन है सिर्फ वही बहन है, आपके आस पड़ोस में वो भी आपकी बहन है। और बहनों से मैं कहना कहूँगी जो बॉर्डर पे लड़ रहे हैं उनको भी ज़रूर एक रक्षा सूत्र बांधे, क्योंकि वो हमारी रक्षा कर रहे हैं।
ਉਹ ਵੀ ਮੇਰੇ ਭਰਾ ਨੇ, ਮੈਂ ਉਹਨਾਂ ਨੂੰ ਰੱਖੜੀ ਨਹੀਂ ਭੇਜ ਸਕਦੀ, ਪਰ ਮੈਂ ਹਮੇਸ਼ਾ ਇਹੀ ਇਸ ਦਿਨ ਤੇ ਇੱਛਾ ਕਰਦੀ ਹਾਂ ਵੀ ਉਹ ਵੀ ਹਮੇਸ਼ਾ ਖੁਦ ਵੀ ਸੇਫ ਰਹਿਣ ਤੇ ਆਪਾਂ ਨੂੰ ਵੀ ਹਮੇਸ਼ਾ ਹੀ ਸੇਫ ਰੱਖਣ।
ਮੈਂ ਉਹਨੂੰ ਹਰ ਵਾਰੀ ਸਰਪ੍ਰਾਈਜ਼ ਦਿੰਦੀ ਹਾਂ ਔਰ ਇਸ ਵਾਰੀ ਵੀ ਮੇਰੇ ਕੋਲ ਇੱਕ ਸਰਪ੍ਰਾਈਜ਼ ਹੈ ਉਹਦੇ ਲਈ। ਔਰ ਇਹ ਸਾਡੇ ਭਰਾ ਤਾਂ ਸਾਡੀ ਰੱਖਿਆ ਕਰਦੇ ਹੀ ਕਰਦੇ ਆ, ਲੇਕਿਨ ਉਹ ਭਰਾ ਜੋ ਬਾਰਡਰ ਤੇ ਸਾਡੀ ਰੱਖਿਆ ਕਰਦੇ ਆ, ਉਹਨਾਂ ਲਈ ਸੈਲੂਟ, ਉਹਨਾਂ ਲਈ ਬਹੁਤ-ਬਹੁਤ ਸ਼ੁਭਕਾਮਨਾ।
ਨਾਮੀ ਕ੍ਰਿਕਟਰ ਹਰਭਜਨ ਸਿੰਘ ਨੇ ਵੀ ਆਪਣੀਆਂ ਭੈਣਾਂ ਨਾਲ ਮਿਲ ਕੇ ਰੱਖੜੀ ਦਾ ਤਿਉਹਾਰ ਮਨਾਇਆ। ਹਰਭਜਨ ਦੀਆਂ ਭੈਣਾਂ ਨੇ ਆਪਣੇ ਭਰਾ ਲਈ ਤੰਦਰੁਸਤੀ ਮੰਗੀ ਤਾਂ ਭਰਾ ਨੇ ਵੀ ਭੈਣਾਂ ਲਈ ਆਪਣੇ ਜਜ਼ਬਾਤ ਸਾਂਝੇ ਕੀਤੇ।
ਮੈਂ ਰੱਖੜੀ ਤੇ ਆਪਣੇ ਭਰਾ ਲਈ, ਸਾਰੀਆਂ ਭੈਣਾਂ ਜਿੱਦਾਂ ਆਪਣੇ ਭਰਾਵਾਂ ਲਈ ਦੁਆ ਕਰਦੀਆਂ ਕਿ ਪਰਮਾਤਮਾ ਉਹਨਾਂ ਦੇ ਭਰਾ ਨੂੰ ਤੰਦਰੁਸਤੀ ਦੇਵੇ, ਲੰਬੀ ਉਮਰ ਦੇਵੇ, ਹਰ ਕਦਮ ਤੇ ਸਫਲਤਾ ਦੇਵੇ। ਬਸ ਇਹੀ ਕਾਮਨਾ ਕਰਦੀ ਹਾਂ।
ਉਹ ਹਮੇਸ਼ਾ ਠੀਕ ਰਹਿਣ, ਤੰਦਰੁਸਤ ਰਹਿਣ, ਚੜ੍ਹਦੀ ਕਲਾ 'ਚ ਰਹਿਣ।
ਹਮੇਸ਼ਾ ਪਿਆਰ ਬਣਿਆ ਰਵੇ ਸਾਡਾ ਆਪਸ 'ਚ ਸਭ ਦਾ।
ਮੇਰੀ ਵੀ ਇਹੀ ਅਰਦਾਸ ਹੈ ਕਿ ਮੇਰੀਆਂ ਭੈਣਾਂ ਜੋ ਹੈ ਉਹ ਸੁਖੀ ਰਹਿਣ, ਖੁਸ਼ ਰਹਿਣ, ਤੰਦਰੁਸਤ ਰਹਿਣ ਤੇ ਬਾਬਾ ਚੜ੍ਹਦੀ ਕਲਾ 'ਚ ਰੱਖੇ। ਤੇ ਮੈਨੂੰ ਪਿਆਰ ਦੇਣ ਲਈ ਮੇਰੀਆਂ ਭੈਣਾਂ ਨੂੰ ਬਹੁਤ ਬਹੁਤ ਸਤਿਕਾਰ ਤੇ ਸਾਰੀਆਂ ਭੈਣਾਂ ਨੂੰ, ਸਾਰੇ ਭਰਾਵਾਂ ਨੂੰ ਰੱਖੜੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ।
ਬਠਿੰਡਾ ਤੇ ਜਲੰਧਰ ਤੋਂ ਬਾਅਦ ਤੁਹਾਨੂੰ ਰੱਖੜੀ ਮੌਕੇ ਬਰਨਾਲਾ ਲੈ ਕੇ ਚੱਲਦੇ ਹਾਂ, ਜਿੱਥੇ ਜੇਲ੍ਹਾਂ ਵਿੱਚ ਬੰਦ ਭਰਾਵਾਂ ਦੇ ਗੁੱਟ ਤੇ ਭੈਣਾਂ ਨੇ ਰੱਖੜੀਆਂ ਸਜਾਈਆਂ। ਮੌਕਾ ਭਾਵੇਂ ਖੁਸ਼ੀ ਦਾ ਸੀ, ਪਰ ਮਾਹੌਲ ਇੱਥੇ ਗਮਗੀਨ ਹੀ ਦਿਸਿਆ।
ਸਾਨੂੰ ਇੱਥੇ ਆ ਕੇ ਅੱਜ ਬਹੁਤ ਵਧੀਆ ਲੱਗਿਆ ਅਤੇ ਭੈਣ ਭਰਾਵਾਂ ਦਾ ਕਦੇ ਵੀ ਪਿਆਰ ਨਹੀਂ ਘੱਟਦਾ ਹੁੰਦਾ ਅਤੇ ਹਮੇਸ਼ਾ ਵੱਧਦਾ ਹੀ ਹੁੰਦਾ। ਬਹੁਤ ਹੀ ਜ਼ਿਆਦਾ ਵਧੀਆ ਲੱਗਿਆ ਉਰੇ ਰੱਖੜੀ।
ਮੈਨੂੰ ਬਹੁਤ ਵਧੀਆ ਲੱਗ ਰਿਹਾ ਗਾ ਕਿ ਮੈਂ ਆਪਣੇ ਭਰਾ ਨੂੰ ਰੱਖੜੀ ਬੰਨ੍ਹੀ ਆ ਅਤੇ ਅਸੀਂ ਇਹ ਤਿਉਹਾਰ ਬਹੁਤ ਹੀ ਦਿਲ ਨਾਲ ਮਨਾਇਆ ਗਾ।
ਮੰਨਿਆ ਜਾਂਦਾ ਹੈ ਕਿ ਰੱਖੜੀ ਦਾ ਤਿਉਹਾਰ ਭੈਣ ਭਰਾ ਦੇ ਰਿਸ਼ਤੇ ਨੂੰ ਗੂੜ੍ਹਾ ਕਰਦਾ ਹੈ ਤੇ ਦੋਵਾਂ ਦਰਮਿਆਨ ਇੱਕ ਜ਼ਿੰਮੇਵਾਰੀ ਦਾ ਅਹਿਸਾਸ ਵੀ ਕਰਵਾਉਂਦਾ ਹੈ। ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਵੀ ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਨੂੰ ਰੱਖੜੀ ਮੌਕੇ ਨਿੱਘੀ ਵਧਾਈ ਦਿੱਤੀ ਹੈ।